ਉਹ ਬਈ ਨੇ ਗੋਲੀ ਮਾਰੀ ਆ।
ਗੋਲੀਆਂ ਚਲਾਈਆਂ ਜਾ ਰਹੀਆਂ ਨੇ।
ਹਾਂਜੀ, ਉੱਧਰੋਂ ਗੋਲੀਆਂ ਚੱਲੀਆਂ ਜੀ।
ਕਿੰਨੀ ਕੁ ਦੇਰ ਦੀਆਂ ਚੱਲ ਰਹੀਆਂ ਨੇ ਗੋਲੀਆਂ?
ਇਹ ਜੀ ਬਹੁਤ ਚਿਰ ਦੀ ਚੱਲਦੀ ਹੈ। ਪਹਿਲਾਂ ਟਾਇਰਾਂ ਤੇ ਮਾਰੀ ਆ, ਹੁਣ ਉਹ ਮੁੰਡੇ ਦੇ ਵੱਜੀ ਸਿਰ ਤੇ, ਇੱਥੇ ਵੱਜੀ ਜੀ।
ਸਰੇਆਮ ਗੋਲੀਆਂ ਚਲਾ ਰਹੇ ਸਾਡੇ ਬੱਚਿਆਂ ਤੇ। ਤੁਸੀਂ ਦੱਸੋ, ਅਸੀਂ ਜਾਈਏ ਤੇ ਜਾਈਏ ਕਿੱਥੇ?
ਇੱਕ ਮਿੰਟ ਬਾਈ ਜੀ। ਬਾਈ ਜੀ, ਕੀ ਹੋਇਆ? ਸੱਟ ਕਿਵੇਂ ਵੱਜੀ ਹੈ?
ਭਾਜੀ, ਉਹ ਸਿੱਧੇ ਮਾਰ ਰਹੇ, ਹੁਣ ਤਾਂ ਗੋਲੇ ਸਿੱਧੇ ਮਾਰ ਰਹੇ। ਉਹਨਾਂ ਨੇ ਗੋਲਾ ਮਾਰਿਆ ਤਾਂ ਵੱਜਿਆ ਜੀ।
ਅੱਛਾ, ਕਿੱਥੋਂ ਆ ਬਾਈ ਆਪਾਂ?
ਆਪਾਂ ਨੇੜੇ ਪਿੰਡ ਹੈ ਵੀਰੇ, ਕੜਾਮਾ।
ਕੀ ਨਾਮ ਹੈ ਬਾਈ ਦਾ?
ਲੱਕੀ ਹੈ ਵੀਰੇ।
ਮੁੰਡੇ ਦੇ ਵੱਜੀ ਆ, ਉਹਦੇ ਇੱਥੇ ਨੂੰ ਵੱਜ ਕੇ ਆਰ ਪਾਰ ਨਿਕਲ ਗਈ।
Kisan Andolan 2.0 2024, 13 ਫਰਵਰੀ 2024, ਜਦੋਂ ਕਿ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ ਹੈ। ਆਪਣੀਆਂ ਜਮਹੂਰੀ ਮੰਗਾਂ ਮੰਗਣ ਲਈ ਇੱਕ ਵਾਰ ਫੇਰ ਤੋਂ ਕਿਸਾਨ ਆਪਣੇ ਘਰੋਂ ਨਿਕਲੇ ਨੇ ਤੇ ਦਿੱਲੀ ਵੱਲ ਕੂਚ ਕੀਤਾ ਹੈ। ਇਹ ਲਾਈਵ ਤਸਵੀਰਾਂ ਸ਼ੰਭੂ ਬਾਰਡਰ ਤੋਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। Crime Awaz india ਦੇਖ ਰਹੇ ਸਾਰੇ ਦਰਸ਼ਕਾਂ ਤੱਕ ਇਹ ਲਾਈਵ ਤਸਵੀਰਾਂ ਨੇ ਜੋ ਪਹੁੰਚਾਈਆਂ ਜਾ ਰਹੀਆਂ ਨੇ। ਕਿਸ ਤਰੀਕੇ ਨਾਲ ਇੱਥੇ ਦਿੱਲੀ ਜਾਣ ਤੋਂ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਹੈ, ਕਿਹੜੇ-ਕਿਹੜੇ ਤਰੀਕੇ ਨੇ ਜਿਹੜੇ ਉਹ ਵਰਤੇ ਜਾ ਰਹੇ ਨੇ। ਇਸ ਵਾਰ ਸਰਕਾਰ ਵੱਲੋਂ ਪੁਖਤਾ ਪ੍ਰਬੰਧ ਨੇ ਜਿਹੜੇ ਕੀਤੇ ਗਏ ਨੇ, ਪਰ ਉਹ ਪ੍ਰਬੰਧ ਕਿੰਨੇ ਕੁ ਕਾਰਗਰ ਸਾਬਤ ਹੁੰਦੇ ਨੇ ਇਹ ਤਾਂ ਸਮਾਂ ਹੀ ਦੱਸੇਗਾ। ਪਰ ਇਸ ਵੇਲੇ ਦੇ ਜੋ ਹਾਲਾਤ ਨੇ ਉਹ ਬਹੁਤ ਬੱਤਰ ਹਾਲਾਤ ਨੇ ਜਿਹੜੇ ਹੁੰਦੇ ਜਾ ਰਹੇ ਨੇ। ਇਸ ਵੇਲੇ ਆਂਸੂ ਗੈਸ ਜਿਹੜੇ ਗੋਲੇ ਨੇ ਉਹ ਛੱਡੇ ਜਾ ਰਹੇ ਨੇ, ਬਰਸ ਨੇ ਜਿਹੜੇ ਗੋਲੀਆਂ ਵੀ ਨੇ ਉਹ ਜਿਹੜੀਆਂ ਪੁਲਿਸ ਵੱਲੋਂ ਜਾਂ ਫੋਰਸ ਵੱਲੋਂ ਉਹ ਚਲਾਈਆਂ ਜਾ ਰਹੀਆਂ ਨੇ। ਕਈ ਲੋਕ ਜ਼ਖਮੀ ਹੋ ਚੁੱਕੇ ਨੇ, ਉਹਨਾਂ ਦੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾਵਾਂਗੇ। ਬਣੇ ਰਹੋ Crime Awaz india ਦੇ ਨਾਲ। ਇੱਥੇ ਜੋ ਬੈਰੀਗੇਡ ਹੈ ਉਹ ਤਿੰਨ ਲੇਅਰਸ ਦੇ ਵਿੱਚ ਲਗਾਏ ਗਏ ਨੇ, ਜਿਹੜੇ ਕਿ ਸੀਮਿੰਟਾਂ ਦੇ ਬ੍ਰਿਜ ਬਣਾਉਣ ਦੇ ਕੰਮ ਆਉਂਦੇ ਨੇ, ਔਰ ਮੇਖਾਂ ਕਿੱਲ ਇੱਕ ਇੱਕ ਫੁੱਟ ਤੱਕ ਦੇ ਕਿੱਲ ਵੀ ਗੱਡੇ ਗਏ ਨੇ ਤਾਂ ਕਿ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਜਾ ਸਕੇ। ਔਰ ਇਹ ਜਿਹੜੇ ਹਾਲਾਤ ਨੇ ਇਹ ਕਾਬੂ ਵਿੱਚ ਹੁੰਦੇ ਨਜ਼ਰ ਨਹੀਂ ਆ ਰਹੇ, ਇਹ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ। ਲੋਕਾਂ ਦੀਆਂ ਅਲੱਗ-ਅਲੱਗ ਪ੍ਰਤੀਕਿਰਿਆਵਾਂ ਆ ਰਹੀਆਂ ਨੇ ਕਿ ਕਿਸ ਤਰੀਕੇ ਨਾਲ ਉਹ ਸਰਕਾਰ ਦੇ ਖਿਲਾਫ ਆਪਣਾ ਰੋਸ਼ ਹੈ ਉਹ ਦਿਖਾ ਰਹੇ ਨੇ।
ਸਾਲੇ ਤੰਗ ਕਰਦੇ ਦਿਖਾਓ ਯਾਰ। ਉਹਦੇ ਆ ਇੱਥੋਂ ਵੱਜ ਕੇ ਆਰ ਪਾਰ ਨਿਕਲ ਗਈ ਉਹਦੇ।
ਆਰ ਪਾਰ ਨਿਕਲੀ ਹੈ। ਕਿੱਥੋਂ ਦਾ ਮੁੰਡਾ ਉਹ?
ਹਾਂਜੀ, ਉਹ ਇੱਥੇ ਹਰਿਆਣੇ ਦੇ ਕੋਲ ਆ ਨਾਲ ਪਿੰਡ ਦਾ, ਪਤਾ ਨਹੀਂ ਕੀ ਨਾਂ ਦੱਸਦੇ ਆ ਪਿੰਡ, ਦੋਧਣਾ ਦੁੱਧਣਾ, ਪਤਾ ਨਹੀਂ ਕੀ ਨਾਮ ਆ ਪਿੰਡ ਦਾ।
ਕਿੱਥੋਂ ਦਾ ਮੁੰਡਾ ਉਹ?
ਕਿਹੜੀ ਗੱਡੀ 'ਚ ਪਏ ਨੇ?
ਇਹ ਤਸਵੀਰਾਂ ਮੌਕੇ ਦੀਆਂ ਤਸਵੀਰਾਂ ਸ਼ੰਭੂ ਬਾਰਡਰ ਤੋਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਫੋਰਸ ਵੱਲੋਂ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਤੇ ਟਰੈਕਟਰਾਂ ਦੇ ਟਾਇਰਾਂ ਦੇ ਵਿੱਚ ਵੀ ਗੋਲੀਆਂ ਨੇ ਜਿਹੜੀਆਂ ਮਾਰੀਆਂ ਜਾ ਰਹੀਆਂ ਨੇ ਤਾਂ ਕਿ ਕਿਸਾਨਾਂ ਨੂੰ ਅੱਗੇ ਵਧਣ ਨਾ ਦਿੱਤਾ ਜਾਵੇ, ਤੇ ਉਹੀ ਗੋਲੀਆਂ ਬਦਕਿਸਮਤੀ ਦੇ ਨਾਲ ਉਹਨਾਂ ਨੌਜਵਾਨਾਂ ਨੂੰ ਵੀ ਲੱਗ ਰਹੀਆਂ ਨੇ ਜਿਹੜੇ ਦਿੱਲੀ ਧਰਨੇ ਦੇ ਵਿੱਚ ਜਾਣ ਲਈ ਸ਼ਾਮਲ ਹੋਏ ਨੇ, ਔਰ ਕਈ ਲੋਕ ਇੱਥੇ ਜ਼ਖਮੀ ਹੋ ਗਏ ਨੇ। ਇਹ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਕਿਵੇਂ ਇੱਥੋਂ ਦਾ ਮਾਹੌਲ ਹੈ ਜਿਹੜਾ ਉਹ ਬੱਤਰ ਹੋ ਚੁੱਕਿਆ ਹੈ, ਹਾਲਾਤ ਕਾਬੂ ਦੇ ਵਿੱਚ ਨਹੀਂ।
ਤਿੰਨ ਬੰਦਿਆਂ ਦਾ ਗੋਲੀ ਮਾਰੀ ਜੀ ਇਹਨਾਂ ਨੇ। ਜਦ ਤੱਕ ਰੇਲਵੇ ਟਰੈਕ ਨਹੀਂ ਰੁਕੇਗਾ, ਜਬ ਤੱਕ ਮੋਦੀ ਨਹੀਂ ਮੰਨੇਗਾ।
ਕਿੰਨੇ ਬੰਦਿਆਂ ਦੇ ਗੋਲੀ ਵੱਜੀ ਹੈ?
ਤਿੰਨ ਬੰਦਿਆਂ ਦਾ ਸੀ ਮੱਥੇ 'ਤੇ ਗੋਲੀ ਮਾਰੀ ਆ ਸਰਦਾਰਾਂ ਦਾ।
ਬਾਬਾ ਜੀ, ਤੁਸੀਂ ਅੱਗੇ ਜਾ ਕੇ ਆਏ ਹੋ, ਉੱਥੇ ਬਾਰਡਰ ਤੇ ਕੀ ਹੈਗਾ ਮਾਹੌਲ?
ਮਾਹੌਲ ਬਹੁਤ ਜ਼ਿਆਦਾ ਜ਼ਬਰਦਸਤ ਹੋ ਗਿਆ। ਸਰਕਾਰ ਬਹੁਤ ਗਲਤ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਤੇ ਅਤਿਆਚਾਰ ਤੇ ਉਤਰ ਆਈ। ਇਹ ਰਵੱਈਆ ਬਹੁਤ ਜ਼ਿਆਦਾ ਖਤਰਨਾਕ ਹੈ ਸਰਕਾਰ ਦਾ। ਸਾਨੂੰ ਇਹ ਉਮੀਦ ਨਹੀਂ ਸੀਗੀ ਸਰਕਾਰ ਤੋਂ, ਕਿਉਂ ਪੰਜਾਬ ਵੀ ਇੱਕ ਭਾਰਤ ਦਾ ਹਿੱਸਾ, ਜੇ ਪੰਜਾਬ ਦੇ ਨਾਲ ਇਹ ਬਹੁਤ ਜ਼ਿਆਦਾ ਧੱਕਾ ਹੋ ਰਿਹਾ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ। ਇੱਥੋਂ ਤੱਕ ਮੈਨੂੰ ਪਤਾ ਲੱਗਿਆ ਵੀ ਕਈ ਮੁੰਡਿਆਂ ਦੇ ਸਿਰ 'ਚ ਗੋਲੀ ਵੱਜੀ ਆ। ਸਾਡੇ ਮੂਹਰੇ ਇੱਕ ਮੁੰਡਾ ਗਿਆ, ਉਹਦੇ ਦਿਮਾਗ 'ਚ ਗੋਲੀ ਵੱਜੀ ਆ, ਇੱਥੇ ਵੱਜੀ ਆ ਸਿਰ 'ਚ। ਪਤਾ ਲੱਗਿਆ ਕਈ 25-30 ਮੁੰਡਿਆਂ ਦੇ ਗੋਲੀ ਵੱਜ ਚੁੱਕੀ ਆ।
ਹਾਂ,
ਆ ਜਿਹੜਾ ਹੁਣ ਸਾਡੇ ਮੂਹਰੇ ਮੁੰਡਾ ਗਿਆ, ਉਹਦੇ ਦਿਮਾਗ 'ਚ ਗੋਲੀ ਵੱਜੀ ਸਿੱਧੀ। ਅਸੀਂ ਆ ਦੇਖੀ ਆ, ਕਹਿੰਦੇ ਆਰ ਪਾਰ ਗੋਲੀ ਹੋ ਗਈ।
ਓਹੋ, ਕਿੰਨੇ ਕੁ ਮੁੰਡੇ ਹੈਗੇ ਨੇ ਜਿਨ੍ਹਾਂ ਦੇ ਗੋਲੀ ਵੱਜੀ ਹੈ?
ਹਾਂਜੀ, ਕਹਿੰਦੇ ਤਾਂ ਹੈਗੇ ਆ ਵੀ ਕਈ ਮੁੰਡੇ ਆ, ਅਸੀਂ ਦੇਖੇ ਤਾਂ ਬਾਹਲੇ ਹੈ ਨਹੀਂ, ਇੱਕ ਦੋ ਮੁੰਡੇ ਅਸੀਂ ਆਪ ਦੇਖੇ ਆ ਜੀ ਅੱਖੀਂ ਜਿਨ੍ਹਾਂ ਦੇ ਵੱਜੀ ਹੋਈ ਆ।
ਜੀ।
ਸਰਕਾਰ ਬਹੁਤ ਘਿਨਾਉਣੀ ਹਰਕਤ ਤੇ ਉਤਰਿਆ ਹੀ। ਸਰਕਾਰ ਨੂੰ ਸਰਕਾਰਾਂ ਤੋਂ ਇਹ ਉਮੀਦਾਂ ਥੋੜੀ ਹੁੰਦੀਆਂ ਨੇ। ਅਸੀਂ ਕਿਸਾਨੀ ਦੇ ਹੱਕ ਲੈਣ ਆਏ ਆ, ਅਸੀਂ ਕੋਈ ਉੱਥੇ ਕੋਈ ਹੋਰ ਹੁੱਲੜਬਾਜੀ ਜਾਂ ਅਸੀਂ ਕੋਈ ਪਾਕਿਸਤਾਨ ਤੋਂ ਨਹੀਂ ਆਏ ਹੈਗੇ। ਅਸੀਂ ਪੰਜਾਬ, ਭਾਰਤ ਦਾ ਹਿੱਸਾ ਪੰਜਾਬ, ਪੰਜਾਬੀ ਆਪਣੇ ਹੱਕ ਮੰਗਣ ਆਇਆ, ਕਿਸਾਨੀ ਲਈ ਆਇਆ, ਜਵਾਨੀ ਲਈ ਆਇਆ, ਆਪਣੇ ਹੱਕਾਂ ਲਈ ਆ। ਹੱਕਾਂ ਤੇ ਆ ਮੈਂ ਪਹਿਲੀ ਵਾਰ ਇਹ ਸਰਕਾਰ ਦੇਖੀ ਆ ਜਿਹੜੀ ਇੰਨਾ ਅਤਿਆਚਾਰ ਕਰ ਰਹੀ ਆ ਕਿਸਾਨਾਂ ਦੇ ਉੱਤੇ। ਇਹ ਸਰਕਾਰ ਦਾ ਇੱਥੋਂ ਮੁੱਢ ਬੰਨਿਆ ਜਾਣਾ, ਇਹਦਾ ਅੰਤ ਹੋਊਗਾ ਸਰਕਾਰ ਦਾ।
ਆਪਣਾ ਹੱਕ ਮੰਗਣ ਵਾਸਤੇ ਇੱਕ ਰਾਜਾ ਪ੍ਰਜਾ ਦੇ ਉੱਤੇ ਇੰਨਾ ਜ਼ੁਲਮ ਕਰੇਗਾ?
ਬਾਈ ਜੀ ਦੇਖੋ,
ਪਹਿਲਾਂ ਤਾਂ ਬੈਰੀਕੇਡ ਲਗਾ ਦਿੱਤੇ, ਹੁਣ ਇਹ ਸਾਰਾ ਤੁਸੀਂ ਦੇਖਦੇ ਹੋ ਤਸ਼ੱਦਦ ਕਿੰਨਾ ਹੋ ਰਿਹਾ ਸਾਡੇ ਤੇ। ਆਂਸੂ ਗੈਸ ਦੇ ਗੋਲਿਆਂ ਤੇ ਨਹੀਂ ਇਹ ਰੱਜਿਆ, ਹੁਣ ਓਰੀਜਨਲ ਗੋਲੀਆਂ ਮਾਰ ਰਿਹਾ ਬੱਚਿਆਂ ਦੇ। ਸਾਡੇ ਬੱਚੇ ਕਿੱਥੇ ਜਾਣ? ਕੈਨੇਡਾ ਨੇ ਵੀ ਬੈਨ ਕਰਤਾ, ਬਾਹਰ ਜਾਈਏ ਕਿੱਥੇ ਜਾਈਏ? ਇੰਡੀਆ 'ਚ ਆਹ ਹਾਲ ਕਰਤਾ। ਐਮਐਸਪੀ ਪਹਿਲੇ ਕਹਿ ਕੇ ਮੈਂ ਦਵਾਂਗਾ, ਹੁਣ ਮੁੱਕਰ ਗਿਆ। ਟੇਬਲ ਤੇ 10 ਵਾਰ ਬਿਠਾਲ ਕੇ ਫੇਰ ਮੁੱਕਰ ਗਿਆ, ਕੱਲ ਵੀ ਬਿਠਾਲੇ ਫੇਰ ਮੁੱਕਰ ਗਿਆ। ਕਿੱਥੇ ਜਾਈਏ? ਜੇ ਆਪਣਾ ਹੱਕ ਮੰਗਣ ਅਸੀਂ ਉੱਥੇ ਜਾ ਰਹੇ ਆ ਫਾਰਮਰ ਪ੍ਰੋਟੈਸਟ ਕਰਨੇ ਵਾਸਤੇ, ਤੇ ਸਾਨੂੰ ਇੱਥੇ ਹੀ ਰੋਕ ਲਿਆ। ਕਿਆ ਡਰ ਹੈ ਇਹਨੂੰ ਸਾਤੋਂ?
315 ਬੋਲ
ਕਿਹੜਾ ਡਰ ਹੈ ਸਾਤੋਂ ਇਹਨੂੰ? ਤੁਸੀਂ ਇਹ ਦੱਸੋ, ਕੀ ਕਰ ਦੇਗੇ? ਖਾਲੀ ਹੱਥ ਜਾ ਰਹੇ, ਕੀ ਕਰ ਦੇਗੇ? ਜਾਂ ਫਿਰ ਇਹ ਜੇ ਸਾਨੂੰ ਦੱਸਦਾ ਵੀ ਅਸੀਂ ਗੋਲੀਆਂ ਲੈ ਕੇ ਆਏ, ਸਾਡੇ ਕੋਲ ਜੋ ਹੁੰਦਾ ਸੀ ਉਹ ਲੈ ਕੇ ਆਉਂਦੇ। ਸਾਡੇ ਬੱਚੇ ਨਹੀਂ ਹੱਥੇ ਖੜੇ ਨੇ, ਇਹ ਗੋਲੀਆਂ ਸੁੱਟਦਾ, ਕਿਹੜੀ ਗੱਲ ਹੈ?
ਓਰੀਜਨਲ 315।
ਕਿ ਕਾਹਦਾ ਇਨਸਾਫ ਹੈ?
ਔਰ ਮਾਵਾਂ ਭੈਣਾਂ ਵੀ ਆਈਆਂ ਹੋਈਆਂ ਨੇ।
ਮਾਵਾਂ ਭੈਣਾਂ ਵੀ ਆਈਆਂ ਹੋਈਆਂ, ਸਾਡੇ ਬੱਚੇ ਜਾ ਰਹੇ, ਅਸੀਂ ਘਰ ਬਹਿ ਕੇ ਕੀ ਕਰਾਂਗੇ ਫਿਰ? ਅਸੀਂ ਤਾਂ ਆਪਣੇ ਬੱਚਿਆਂ ਦੇ ਸਿਰ ਤੇ ਆ, ਇਹੀ ਸਾਨੂੰ ਕਮਾ ਕੇ ਖਵਾਉਣਗੇ। ਜੇ ਸਾਡੇ ਬੱਚੇ ਇੱਥੇ ਗੋਲੀ ਦੇ ਮੂਹਰੇ ਖੜੇ, ਅਸੀਂ ਕਿਵੇਂ ਬਹਿ ਸਕਦੇ ਘਰੇ? ਤੁਸੀਂ ਦੱਸੋ ਹੁਣ।
ਤੇ ਜਿਹੜੇ ਮੁੰਡੇ ਦੇ ਗੋਲੀ ਲੱਗੀ ਹੈ ਜੀ, ਉਹ ਕਿੱਥੋਂ ਦਾ ਸੀਗਾ ਮੁੰਡਾ? ਉਹ ਕਿੱਥੋਂ ਦਾ?
ਇਹ ਨਹੀਂ ਮੈਨੂੰ ਪਤਾ, ਅਸੀਂ ਪਿੱਛੇ ਸੀਗੇ,
ਹੁਣੇ ਹੁਣੇ ਗੱਡੀ ਨਿਕਲੀ ਹੈ ਜੀ।
ਹਾਂਜੀ ਉਹਦੇ
ਹੁਣੇ ਗੱਡੀ ਨਿਕਲੀ।
ਮਾਤਾ ਜੀ
ਸਿਰ 'ਚ ਲੱਗੀ ਹੋਈ ਹੈ।
ਹਾਂ ਹਾਂ, ਇਹ ਦੇਖੋ ਸਾਡੇ ਉੱਤੇ ਵਰੇ ਨੇ, ਅਸੀਂ ਅੱਗੇ ਗਏ ਸੀ।
ਮਾਤਾ ਜੀ ਤਾਂ ਆਪਣੀ ਦਿਖਾ ਰਹੇ ਆ ਪਹਿਲਾਂ, ਇੰਨੇ ਨੂੰ ਉਹ ਵੀ ਨਿਕਲ ਗਿਆ।
ਇਹੋ ਜਿਹੀ ਗੋਲੀਆਂ ਅੱਗੇ ਖਾਲੀ ਇਹ ਕਿੰਨੀ ਪਈਆਂ ਨੇ, ਚਲਾ ਰਹੇ ਨੇ, ਹਾਂਜੀ, ਸਰੇਆਮ ਗੋਲੀਆਂ ਚਲਾ ਰਹੇ ਸਾਡੇ ਬੱਚਿਆਂ ਤੇ।
ਠੀਕ ਹੈ।
ਤੁਸੀਂ ਦੱਸੋ ਅਸੀਂ ਜਾਈਏ ਤੇ ਜਾਈਏ ਕਿੱਥੇ? ਇੱਕ ਰਾਜਾ ਹੋ ਕੇ ਆਪਣੀ ਪ੍ਰਜਾ ਦੇ ਨਾਲ ਇੰਨਾ ਜ਼ੁਲਮ ਕਰ ਸਕਦਾ ਹੈ? ਤੁਸੀਂ ਦੱਸੋ।